ਮੇਰਾ ਨਾਮ ਕਮਲਜੀਤ ਸਿੰਘ ਸਹੋਤਾ, Punjab ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਵੀਹ ਫਰਵਰੀ Punjab ਸਰਕਾਰ ਦੇ ਬਰਖਲਾਫ ਕਪੂਰਥਲੇ ਦੀ ਧਰਤੀ ਤੇ ਬਸਪਾ ਅੰਬੇਡਕਰ ਪਾਰਟੀ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਰੋਸ ਪ੍ਰਦਰਸ਼ਨ Aam Aadmi Party ਦੀ ਸਰਕਾਰ ਨੇ ਜੋ ਚੋਣਾਂ ਸਮੇਂ ਕੀਤੇ ਵਾਅਦੇ ਅੱਜ ਤੱਕ ਪੂਰੇ ਨਹੀਂ ਕੀਤੇ, ਉਹਨਾਂ ਨੂੰ ਯਾਦ ਕਰਾਉਣ ਲਈ ਅੱਜ ਦਾ ਇਹ ਰੋਸ ਪ੍ਰਦਰਸ਼ਨ ਕਪੂਰਥਲੇ ਦੀ ਧਰਤੀ ਤੇ ਬਹੁਤ ਵੱਡੀ ਤਾਦਾਦ 'ਚ ਕੀਤਾ ਜਾ ਰਿਹਾ।
ਅੰਮ੍ਰਿਤਸਰੋਂ ਕਿੰਨੇ
ਅੰਮ੍ਰਿਤਸਰ ਤੁਹਾਡੀ ਦੇਖ ਦੇਖ 'ਚ ਆ ਪੈਂਤੀ ਤੋਂ ਚਾਲੀ ਗੱਡੀਆਂ ਦਾ ਕਾਫਲਾ ਔਰ ਕੁਝ ਜੰਡਿਆਲੇ ਦਸ ਪੰਦਰਾਂ ਗੱਡੀਆਂ ਖੜੀਆਂ। ਉਹ ਇਹ ਮਾਝੇ ਦੀ ਧਰਤੀ ਤੋਂ ਕਾਫਲਾ ਸਾਰਾ ਕਪੂਰਥਲੇ ਦੀ ਧਰਤੀ 'ਚ ਚੱਲਿਆ ਜੀ।
ਲੋਕ
ਸਰਕਾਰ ਖਿਲਾਫ ਕੀ ਰੋਸ ਪ੍ਰਦਰਸ਼ਨ ਹੈਗਾ?
ਸਰਕਾਰ ਬਰਖਲਾਫ ਇਹ ਰੋਸ ਪ੍ਰਦਰਸ਼ਨ, ਸਰਕਾਰ ਨੇ ਕਿਹਾ ਸੀ ਵੀ ਇੱਕ ਹਜ਼ਾਰ ਰੁਪਈਆ ਜਨਾਨੀਆਂ ਦੇ ਅਕਾਊਂਟ 'ਚ ਆਏਗਾ, ਅੱਜ ਤੱਕ ਉਹ ਨਹੀਂ ਆਇਆ। ਘਰ ਘਰ ਨੌਕਰੀ ਦਿੱਤੀ ਜਾਊਗੀ, ਅੱਜ ਤੱਕ ਉਹ ਨਹੀਂ ਮਿਲੀ। ਕਰਜ਼ੇ ਮਾਫੀ ਦੀ ਗੱਲ ਕੀਤੀ ਸੀ, ਉਹ ਨਹੀਂ ਹੋਇਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਯਾਦ ਕਰਾਉਣ ਲਈ ਮਾਨ ਸਾਹਿਬ ਨੂੰ ਬਸਪਾ ਅੰਬੇਡਕਰ ਪਾਰਟੀ ਅੱਜ ਬਹੁਤ ਵੱਡਾ ਰੋਸ ਪ੍ਰਦਰਸ਼ਨ ਕਰ ਰਹੀ ਹੈ ਜੀ।
ਆਉਣ ਵਾਲੀਆਂ ਚੁਣਾਵਾਂ ਦੇ ਚੁਣਾਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਰੋਲ ਰਹੇਗਾ ਬਸਪਾ ਪਾਰਟੀ ਦਾ ਲੋਕ ਸਭਾ?
ਬਸਪਾ ਅੰਬੇਡਕਰ ਪਾਰਟੀ ਅੱਜ ਦੀ ਰੋਸ ਪ੍ਰਦਰਸ਼ਨ ਕਰਕੇ ਅਗਲੀ ਰਣਨੀਤੀ ਮੀਟਿੰਗ ਦੇ ਵਿੱਚ ਤਿਆਰ ਕੀਤੀ ਜਾਊਗੀ ਜੀ। ਮੇਰਾ ਨਾਮ ਕਮਲਜੀਤ ਸਿੰਘ ਸਹੋਤਾ, Punjab ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਵੀਹ ਫਰਵਰੀ Punjab ਸਰਕਾਰ ਦੇ ਬਰਖਲਾਫ ਕਪੂਰਥਲੇ ਦੀ ਧਰਤੀ ਤੇ ਬਸਪਾ ਅੰਬੇਡਕਰ ਪਾਰਟੀ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਰੋਸ ਪ੍ਰਦਰਸ਼ਨ Aam Aadmi Party ਦੀ ਸਰਕਾਰ ਨੇ ਜੋ ਚੋਣਾਂ ਸਮੇਂ ਕੀਤੇ ਵਾਅਦੇ ਅੱਜ ਤੱਕ ਪੂਰੇ ਨਹੀਂ ਕੀਤੇ, ਉਹਨਾਂ ਨੂੰ ਯਾਦ ਕਰਾਉਣ ਲਈ ਅੱਜ ਦਾ ਇਹ ਰੋਸ ਪ੍ਰਦਰਸ਼ਨ ਕਪੂਰਥਲੇ ਦੀ ਧਰਤੀ ਤੇ ਬਹੁਤ ਵੱਡੀ ਤਾਦਾਦ 'ਚ ਕੀਤਾ ਜਾ ਰਿਹਾ।
ਅੰਮ੍ਰਿਤਸਰੋਂ ਕਿੰਨੇ
ਅੰਮ੍ਰਿਤਸਰ ਤੁਹਾਡੀ ਦੇਖ ਦੇਖ 'ਚ ਆ ਪੈਂਤੀ ਤੋਂ ਚਾਲੀ ਗੱਡੀਆਂ ਦਾ ਕਾਫਲਾ ਔਰ ਕੁਝ ਜੰਡਿਆਲੇ ਦਸ ਪੰਦਰਾਂ ਗੱਡੀਆਂ ਖੜੀਆਂ। ਉਹ ਇਹ ਮਾਝੇ ਦੀ ਧਰਤੀ ਤੋਂ ਕਾਫਲਾ ਸਾਰਾ ਕਪੂਰਥਲੇ ਦੀ ਧਰਤੀ 'ਚ ਚੱਲਿਆ ਜੀ।
ਲੋਕ
ਸਰਕਾਰ ਖਿਲਾਫ ਕੀ ਰੋਸ ਪ੍ਰਦਰਸ਼ਨ ਹੈਗਾ?
ਸਰਕਾਰ ਬਰਖਲਾਫ ਇਹ ਰੋਸ ਪ੍ਰਦਰਸ਼ਨ, ਸਰਕਾਰ ਨੇ ਕਿਹਾ ਸੀ ਵੀ ਇੱਕ ਹਜ਼ਾਰ ਰੁਪਈਆ ਜਨਾਨੀਆਂ ਦੇ ਅਕਾਊਂਟ 'ਚ ਆਏਗਾ, ਅੱਜ ਤੱਕ ਉਹ ਨਹੀਂ ਆਇਆ। ਘਰ ਘਰ ਨੌਕਰੀ ਦਿੱਤੀ ਜਾਊਗੀ, ਅੱਜ ਤੱਕ ਉਹ ਨਹੀਂ ਮਿਲੀ। ਕਰਜ਼ੇ ਮਾਫੀ ਦੀ ਗੱਲ ਕੀਤੀ ਸੀ, ਉਹ ਨਹੀਂ ਹੋਇਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਯਾਦ ਕਰਾਉਣ ਲਈ ਮਾਨ ਸਾਹਿਬ ਨੂੰ ਬਸਪਾ ਅੰਬੇਡਕਰ ਪਾਰਟੀ ਅੱਜ ਬਹੁਤ ਵੱਡਾ ਰੋਸ ਪ੍ਰਦਰਸ਼ਨ ਕਰ ਰਹੀ ਹੈ ਜੀ।
ਆਉਣ ਵਾਲੀਆਂ ਚੁਣਾਵਾਂ ਦੇ ਚੁਣਾਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਰੋਲ ਰਹੇਗਾ ਬਸਪਾ ਪਾਰਟੀ ਦਾ ਲੋਕ ਸਭਾ?
ਬਸਪਾ ਅੰਬੇਡਕਰ ਪਾਰਟੀ ਅੱਜ ਦੀ ਰੋਸ ਪ੍ਰਦਰਸ਼ਨ ਕਰਕੇ ਅਗਲੀ ਰਣਨੀਤੀ ਮੀਟਿੰਗ ਦੇ ਵਿੱਚ ਤਿਆਰ ਕੀਤੀ ਜਾਊਗੀ ਜੀ। ਮੇਰਾ ਨਾਮ ਕਮਲਜੀਤ ਸਿੰਘ ਸਹੋਤਾ, Punjab ਪ੍ਰਧਾਨ ਬਸਪਾ ਅੰਬੇਡਕਰ ਪਾਰਟੀ।
ਅੱਜ ਵੀਹ ਫਰਵਰੀ Punjab ਸਰਕਾਰ ਦੇ ਬਰਖਲਾਫ ਕਪੂਰਥਲੇ ਦੀ ਧਰਤੀ ਤੇ ਬਸਪਾ ਅੰਬੇਡਕਰ ਪਾਰਟੀ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਰੋਸ ਪ੍ਰਦਰਸ਼ਨ Aam Aadmi Party ਦੀ ਸਰਕਾਰ ਨੇ ਜੋ ਚੋਣਾਂ ਸਮੇਂ ਕੀਤੇ ਵਾਅਦੇ ਅੱਜ ਤੱਕ ਪੂਰੇ ਨਹੀਂ ਕੀਤੇ, ਉਹਨਾਂ ਨੂੰ ਯਾਦ ਕਰਾਉਣ ਲਈ ਅੱਜ ਦਾ ਇਹ ਰੋਸ ਪ੍ਰਦਰਸ਼ਨ ਕਪੂਰਥਲੇ ਦੀ ਧਰਤੀ ਤੇ ਬਹੁਤ ਵੱਡੀ ਤਾਦਾਦ 'ਚ ਕੀਤਾ ਜਾ ਰਿਹਾ।
ਅੰਮ੍ਰਿਤਸਰੋਂ ਕਿੰਨੇ ਜੇ?
ਅੰਮ੍ਰਿਤਸਰ ਤੁਹਾਡੀ ਦੇਖ ਦੇਖ 'ਚ ਆ ਪੈਂਤੀ ਤੋਂ ਚਾਲੀ ਗੱਡੀਆਂ ਦਾ ਕਾਫਲਾ ਔਰ ਕੁਝ ਜੰਡਿਆਲੇ ਦਸ ਪੰਦਰਾਂ ਗੱਡੀਆਂ ਖੜੀਆਂ। ਉਹ ਇਹ ਮਾਝੇ ਦੀ ਧਰਤੀ ਤੋਂ ਕਾਫਲਾ ਸਾਰਾ ਕਪੂਰਥਲੇ ਦੀ ਧਰਤੀ 'ਚ ਚੱਲਿਆ ਜੀ।
ਲੋਕ
ਸਰਕਾਰ ਖਿਲਾਫ ਕੀ ਰੋਸ ਪ੍ਰਦਰਸ਼ਨ ਹੈਗਾ?
ਸਰਕਾਰ ਬਰਖਲਾਫ ਇਹ ਰੋਸ ਪ੍ਰਦਰਸ਼ਨ, ਸਰਕਾਰ ਨੇ ਕਿਹਾ ਸੀ ਵੀ ਇੱਕ ਹਜ਼ਾਰ ਰੁਪਈਆ ਜਨਾਨੀਆਂ ਦੇ ਅਕਾਊਂਟ 'ਚ ਆਏਗਾ, ਅੱਜ ਤੱਕ ਉਹ ਨਹੀਂ ਆਇਆ। ਘਰ ਘਰ ਨੌਕਰੀ ਦਿੱਤੀ ਜਾਊਗੀ, ਅੱਜ ਤੱਕ ਉਹ ਨਹੀਂ ਮਿਲੀ। ਕਰਜ਼ੇ ਮਾਫੀ ਦੀ ਗੱਲ ਕੀਤੀ ਸੀ, ਉਹ ਨਹੀਂ ਹੋਇਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਯਾਦ ਕਰਾਉਣ ਲਈ ਮਾਨ ਸਾਹਿਬ ਨੂੰ ਬਸਪਾ ਅੰਬੇਡਕਰ ਪਾਰਟੀ ਅੱਜ ਬਹੁਤ ਵੱਡਾ ਰੋਸ ਪ੍ਰਦਰਸ਼ਨ ਕਰ ਰਹੀ ਹੈ ਜੀ।
ਆਉਣ ਵਾਲੀਆਂ ਚੁਣਾਵਾਂ ਦੇ ਚੁਣਾਵ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਰੋਲ ਰਹੇਗਾ ਬਸਪਾ ਪਾਰਟੀ ਦਾ ਲੋਕ ਸਭਾ 'ਚ?
ਬਸਪਾ ਅੰਬੇਡਕਰ ਪਾਰਟੀ ਅੱਜ ਦੀ ਰੋਸ ਪ੍ਰਦਰਸ਼ਨ ਕਰਕੇ ਅਗਲੀ ਰਣਨੀਤੀ ਮੀਟਿੰਗ ਦੇ ਵਿੱਚ ਤਿਆਰ ਕੀਤੀ ਜਾਊਗੀ ਜੀ।